はい。Boy, ਇਕ ਸੰਸਨੀਖੇਜ਼ ਮੁਕਾਬਲਾ ਜਿੱਥੇ ਜਲੰਧਰ ਦੀ ਹੈਕੀ ਪੁਲਿਸ ਨੇ ਗੈਂਗਸਟਰ ਦਲੀਪ ਬਾਪਾ ਦੇ ਸਾਥੀ ਪਰਮਜੀਤ ਸਿੰਘ ਪੰਮਾ ਨੂੰ ਜ਼ਖਮੀ ਕਰਕੇ ਕਾਬੂ ਕੀਤਾ ਇਹ ਘਟਨਾ ਅੱਜ ਸਵੇਰੇ ਆਦਮਪੁਰ ਦੇ ਕਾਲਰਾ ਮੋੜ ਪਿੰਡ ਨੇੜੇ ਵਾਪਰੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਹੁਸ਼ਿਆਰ ਪਰਦੇ ਵੱਜੋ ਪਿੰਡ ਦਾ ਪਰਮਜੀਤ ਸਿੰਘ ਪੰਮਾ ਜਿਸ ਤੇ ਪੰਜਾਬ ਤੇ ਹਰਿਆਣਾ ਵਿੱਚ 19 ਅਪ੍ਰੈਲਿਕ ਮਾਮਲੇ ਦਰਜ ਹਨ ਜਲੰਧਰ ਦੇ ਆਦਮਪੁਰ ਇਲਾਕੇ 'ਚ ਘੁੰਮ ਰਿਹਾ ਹੈ ਇਸ ਸੂਚਨਾ ਤੇ ਐਸਐਸਪੀ ਹਰਵਿੰਦਰ ਸਿੰਘ ਬਿਰਕ ਅਤੇ ਅਗਵਾਈ ਡੀਐਸਪੀ ਇੰਦਰਜੀਤ ਅਤੇ ਸਬ ਇੰਸਪੈਕਟਰ ਅਮਨਦੀਪ ਸਿੰਘ ਬਰਮਾ ਦੀ ਟੀਮ ਨੇ ਕਾਲੜਾ ਮੋੜ ਨੇੜੇ ਜਾਲ ਬੁਝਾਇਆ ਜਦੋਂ ਪੁਲਿਸ ਦੇ ਪੰਮਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਬਲੇਰੋ ਕੈਂਪਰ ਗੱਡੀ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਪੁਲਿਸ ਨੇ ਪਹਿਲਾਂ ਉਸ ਨੂੰ ਆਤਮ ਸਮਰਪਣ ਕਰਨ ਦੀ ਚੇਤਾਵਨੀ ਦਿੱਤੀ ਪਰ ਜਦੋਂ ਉਹ ਨਹੀਂ ਮੰਨਿਆ ਤਾਂ ਪੁਲਿਸ ਨੇ ਜਵਾਬੀ ਗੋਲੀਬਾਰ ਕੀਤੀ ਇਸ ਦੌਰਾਨ ਪੰਮੇ ਦੀ ਲੱਤ ਤੇ ਗੋਲੀ ਲੱਗੀ ਉਹ ਜ਼ਖਮੀ ਹੋ ਗਿਆ ਪੁਲਿਸ ਨੇ ਮੌਕੇ ਤੇ ਸ੍ਰੁਪ ਕਾਪੂ ਕਰ ਲਿਆ ਅਤੇ ਸਿਵਲ ਹਸਪਤਾਲ ਜਲੰਧਰ ਤੇ ਇਲਾਜ ਲਈ ਭੇਜ ਪੁਲਿਸ ਨੇ ਉਸ ਕੋਲੋਂ ਦੋ ਗੈਰ ਕਾਨੂੰਨੀ ਪਿਸਤੌਲ 5 ਗ੍ਰਾਮ ਰੋਇਨ ਤੇ ਚੋਰੀ ਦੀ ਬਲੈਰੋ ਗੱਡੀ ਜ਼ਬਤ ਕੀਤੀ ਜੋ ਅੰਬਾਲਾ ਤੋਂ ਚੋਰੀ ਹੋਈ ਸੀ ਐਸਐਸਪੀ ਵਿਰਕ ਨੇ ਦੱਸਿਆ ਕਿ ਪੰਮਾ ਤੇ ਨਸ਼ੀਲੇ ਪਦਾਰਥ ਦੀ ਤਸਕਰੀ ਹਥਿਆਰਾਂ ਦੀ ਸਮਗਲਿੰਗ ਕਾਰ ਚੋਰੀ ਅਤੇ ਡਕੈਤੀ ਵਰਗੇ ਗੰਭੀਰ ਮਾਮਲੇ ਦਰਜ ਹਨ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਉਸ ਨੂੰ ਅਦਾਲਤ 'ਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਤੇ ਲਿਆ ਜਾਵੇਗਾ ਜਾਂਚ ਜਾਰੀ ਹੈ ਕਿ ਉਹ ਇਸ ਇਲਾਕੇ 'ਚ ਕੀ ਕਰਨ ਆਇਆ ਸੀ ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ ਤੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਲੜਾ ਮਟੀ ਪੁਆਇੰਟ ਮੋੜ ਹੈਗਾ ਜਿਹੜੀ ਇੱਕ ਸੜਕ ਇਥੋਂ ਕਲੜਾ ਨੂੰ ਨਾਲੀ ਵਿਲੇਜ ਇਹ ਪੁਲੀ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਇੱਕ ਇਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ ਆਦਮਪੁਰ ਤੋਂ ਮਹਿਟੀਆਣਾ ਰੋਡ ਵੱਜਦਾ ਹੈ ਤੇ ਕਲੜਾ ਪੁਲੀ ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ ਜਲੰਧਰ ਦਿਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀ ਵਰਮਾ ਐਸਸੀ ਪਰਮੇਂਦਰ ਤੇ ਹੋਰ ਜਿਹੜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ ਹਾਜ਼ਰ ਸੀ ਤਾਂ ਇੱਥੇ ਬੈਰੀਕੇਡਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਹੀਕਲ ਹੈਗਾ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ ਪੌਣੇ 6 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ ਬਟ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਹੈ ਸਸਪੈਕਟ ਦੀ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦਿੰਦੀ ਨੀਤ ਨਾਲ ਫਾਇਰ ਕਰਦਾ ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ بجائے ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੈਗੇ ਫਾਇਰ ਕੀਤਾ ਗਿਆ ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨੇ ਮੋਢਲੀ ਪੁੱਛ ਕੇ ਇਸ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲੇ ਤੋਂ ਰਿਕਵਰ ਹੋਏ ਨੇ 15 ਗ੍ਰਾਮ ਜਿਹੜੀ ਹੈਰੋਇਨ ਹੋਏ ਰਿਕਵਰ ਹੋਈ ਆ ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਆ ਪਲਾਸ ਜਿਹੜਾ ਇੰਜਰਡ ਹੈਗਾ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ ਅੱਗੇ ਨੂੰ ਜਿਹੜਾ ਹੈਗਾ ਜਲੰਧਰ ਰੈਫਰ ਕੀਤਾ ਜਾ ਰਿਹਾ ਤੇ ਸਰ ਇੱਕ ਇਸ ਜਗ੍ਹਾ ਤੇ ਆਇਆ ਕਿ ਕਰਨਾ ਨੇ ਸਵੇਰੇ ਇਸ ਜਗ੍ਹਾ ਦੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ ਇਹਦੇ ਗੈਂਗ ਨਾਲ ਜਿਹੜੇ ਕਿੰਨੇ ਕੁ ਮਾਮਲੇ ਦਰਜ ਇਹਦੇ ਕਰੀਬ ਜਿਹੜੇ ਪੁਰਾਣੇ ਮੁਕਾਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ ਉਹਦੇ ਵਿੱਚ 19 ਮੁਕਦਮੇ ਇਹਦੇ ਤੇ ਦਰਜ ਹੋਣੇ ਪਏ ਗਏ ਨੇ ਤਾਂ ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ ਚੋਰੀ ਦੇ ਗੱਡੀਆਂ ਚੋਰੀ ਦੇ ਆਮ ਜੈਕਟ ਦੇ ਅਸਲ ਐਕਟ ਦੇ ਐਨਡੀਪੀਐਸ ਇਹ ਸਾਰੇ ਜਿਹੜੇ ਮੁਕਦਮੇ 363 ਸ਼ਾਰਟ ਦਾ ਇੱਕ ਗੈਂਗ ਦੇ ਮੈਂਬਰ ਹੋਣ ਦਾ ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ ਪ੍ਰੈਪਰੇਸ਼ਨ ਕੋਈ ਕਰਦੇ ਆ ਉਹਦਾ 399 402 ਦਾ ਉਦੋਂ ਮਗਰਮੇ ਦੇ ਤੇ ਇਸ ਤਰ੍ਹਾਂ ਸਾਰੇ ਹੀ ਨਹੀਂ ਹੀ ਨੀਸ ਕੇਸਿਸ ਜੇ ਤੇ ਰਜਿਸਟਰ ਹੋ ਰਹੇ ਭਾਈ ਇਸ ਜਗ੍ਹਾ ਤੇ ਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ ਇਹ ਅੱਗੇ ਕਿੱਥੇ ਜਾ ਰਿਹਾ ਸੀ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹ ਤਾਂ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁਛਕਿਛ ਕੀਤੀ ਜਾਏਗੀ ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾ ਰਹੇ ਰਿਕਵਰੀ ਇੱਕ ਇੱਕ ਦੱਸੋ ਰਿਕਵਰੀ ਦੋ ਪਿਸਟਲ ਹੈਗੇ ਦੋ ਜਿਹੜੇ ਹੈਗੇ ਚਾਰ ਲਾਈਵ ਕਾਟਿਜ ਹੈਗੇ ਐਂਡ ਪਲੱਸ ਦੋ ਐਮਪਟੀ ਸ਼ੈਲ ਜਿਹੜੇ ਨੇ ਪੁਲਿਸ ਪਾਰਟੀ ਦੇ ਫਾਇਰ ਕੀਤਾ ਉਹ ਹੈਗੇ ਜਿਹੜੇ ਦੋ ਪਿਸਟਲ ਹੈਗੇ ਬੱਤੀਪੁਰ ਦੇ ਪਿਸਟਲ 7.65 ਐਮ ਐ ਇਹ ਦੋ ਪਿਸਟਲ ਹੈਗੀਆਂ 15 ਗ੍ਰਾਮ ਹੈਰਵਨ ਹੈਗੀ ਇੱਕ ਜਿਹੜੀ ਗੱਡੀ ਬਲੈਰੋ ਕਾ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ ਹੈ ਤੁਮ ਮਲਾਜ਼ਮ ਦਾ ਨਹੀਂ ਕਹਿਣਾ ਇਹ ਮਲਾਜ਼ਮ ਇੰਜਰਡ ਨਹੀਂ ਹੈਗਾ ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਨੇ ਹਟ ਕੀਤੀ ਆ ਕਿਸ ਤਰੀਕੇ ਨਾਲ ਮਲਾਜ਼ਮਾਂ ਕਾ ਕਿ ਟ੍ਰੇਨਿੰਗ ਹੁੰਦੀ ਆ ਪ੍ਰੋਫੈਸ਼ਨਲ ਹੁੰਦੇ ਨੇ ਉਹਨਾਂ ਨੇ ਵਾਰਨਿੰਗ ਕੀਤਾ ਬਾਅਦ ਤੇ ਨੇ ਨਹੀਂ ਰੁਕਿਆ ਜੋ ਹੋਇਆ ਇੱਕ ਸਨਸਨੀਖੇਜ਼ ਮੁਕਾਬਲਾ ਜਿੱਥੇ ਜਲੰਧਰ ਵਿਖੇ ਪੁਲਿਸ ਨੇ ਗੈਂਗਸਟਰ ਦਲੀਪ ਬੱਪਾ ਦੇ ਸਾਥੀ ਪਰਮਜੀਤ ਸਿੰਘ ਪੰਮਾ ਨੂੰ ਜ਼ਖਮੀ ਕਰਕੇ ਕਾਬੂ ਕੀਤਾ ਇਹ ਘਟਨਾ ਅੱਜ ਸਵੇਰੇ ਆਦਮਪੁਰ ਦੇ ਕਾਲਰਾ ਮੋੜ ਪਿੰਡ ਨੇੜੇ ਵਾਪਰੀ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਹੁਸ਼ਿਆਰ ਪਰਦੇ ਵੱਜੋ ਪਿੰਡ ਦਾ ਪਰਮਜੀਤ ਸਿੰਘ ਪੰਮਾ ਜਿਸ ਤੇ ਪੰਜਾਬ ਤੇ ਹਰਿਆਣਾ ਵਿੱਚ 19 ਅਪ੍ਰੈਲ ਇੱਕ ਮਾਮਲੇ ਦਰਜਾਂ ਜਲੰਧਰ ਦੇ ਆਦਮਪੁਰ ਇਲਾਕੇ 'ਚ ਘੁੰਮ ਰਿਹਾ ਹੈ ਇਸ ਸੂਚਨਾ ਤੇ ਐਸਐਸਪੀ ਹਰਵਿੰਦਰ ਸਿੰਘ ਬਿਰਕ ਅਤੇ ਅਗਵਾਈ ਡੀਐਸਪੀ 인더ਜੀ ਸਿੰਘ ਅਤੇ ਸਬ ਇੰਸਪੈਕਟਰ ਅਮਨਦੀਪ ਸਿੰਘ ਬਰਮਾ ਦੀ ਟੀਮ ਨੇ ਕਾਲੜਾ ਮੋੜ ਨੇੜੇ ਜਾਲ ਬੁਛਾਇਆ ਜਦੋਂ ਪੁਲਿਸ ਨੇ ਪੰਮਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੇ ਬਲੇਰੋ ਕੈਂਪਰ ਗੱਡੀ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਅਤੇ ਪੁਲਿਸ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਪੁਲਿਸ ਨੇ ਪਹਿਲਾਂ ਉਸ ਨੂੰ ਆਤਮ ਸਮਰਪਣ ਕਰਨ ਦੀ ਚੇਤਾਵਨੀ ਦਿੱਤੀ ਪਰ ਜਦੋਂ ਉਹ ਨਹੀਂ ਮੰਨਿਆ ਤਾਂ ਪੁਲਿਸ ਨੇ ਜਵਾਬੀ ਗੋਲੀਬਾਰ ਕੀਤੀ ਇਸ ਦੌਰਾਨ ਪੰਮੇ ਦੀ ਲੱਤ ਤੇ ਗੋਲੀ ਲੱਗੀ ਉਹ ਜ਼ਖਮੀ ਹੋ ਗਿਆ ਪੁਲਿਸ ਨੇ ਮੌਕੇ ਤੇ ਸਲੂਕ ਕਾਪੂ ਕਰ ਲਿਆ ਅਤੇ ਸਿਵਲ ਹਸਪਤਾਲ ਜਲੰਧਰ ਤੇ ਇਲਾਜ ਲਈ ਪੇਚ ਪੁਲਿਸ ਨੇ ਉਸ ਕੋਲੋਂ ਦੋ ਗੈਰ ਕਾਨੂੰਨੀ ਪਿਸਤੌਲ 5 ਗ੍ਰਾਮ ਰੋਇਨ ਤੇ ਚੋਰੀ ਦੀ ਬਲੈਰੋ ਗੱਡੀ ਜ਼ਬਤ ਕੀਤੀ ਜੋ ਅੰਬਾਲਾ ਤੋਂ ਚੋਰੀ ਹੋਈ ਸੀ ਐਸਐਸਪੀ ਵਿਰਕ ਨੇ ਦੱਸਿਆ ਕਿ ਪੰਮਾ ਤੇ ਨਸ਼ੀਲੇ ਪਦਾਰਥ ਦੀ ਤਸਕਰੀ ਹਥਿਆਰਾਂ ਦੀ ਸਮਗਲਿੰਗ ਕਾਰ ਚੋਰੀ ਅਤੇ ਡਕੈਤੀ ਵਰਗੇ ਗੰਭੀਰ ਮਾਮਲੇ ਦਰਜ ਹਨ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਉਸ ਨੂੰ ਅਦਾਲਤ ਚ ਪੇਸ਼ ਕੀਤਾ ਜਾਵੇਗਾ ਤੇ ਰਿਮਾਂਡ ਤੇ ਲਿਆ ਜਾਵੇਗਾ ਜਾਂਚ ਜਾਰੀ ਹੈ ਕਿ ਉਹ ਇਸ ਇਲਾਕੇ ਚ ਕੀ ਕਰਨ ਆਇਆ ਸੀ ਅੱਜ ਜਲੰਧਰ ਰੂਰਲ ਦੀ ਜਿਹੜੀ ਕ੍ਰਾਈਮ ਬ੍ਰਾਂਚ ਹੈਗੀ ਹੈ ਤੇ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਕਲੜਾ ਮਟੀ ਪੁਆਇੰਟ ਮੋੜ ਹੈਗਾ ਜਿਹੜੀ ਇੱਕ ਸੜਕੇ ਤੋਂ ਕਲੜਾ ਨੂੰ ਨਾਲ ਹੀ ਵਿਲੇਜ ਹੈ ਇਹ ਪੁਲਿਸ ਦੇ ਉੱਪਰ ਜਿਹੜਾ ਆਪਾਂ ਇੱਥੇ ਖੜੇ ਹੈਗੇ ਆ ਇੱਕ ਇੱਥੋਂ ਆਦਮਪੁਰ ਨੂੰ ਰੋਡ ਨਿਕਲਦੀ ਹੈਗੀ ਆਦਮਪੁਰ ਤੋਂ ਮਟੀਆਣਾ ਰੋਡ ਵੱਜਦਾ ਹੈ ਤੇ ਕਲੜਾ ਪੁਲੀ ਇੱਥੇ ਸਵੇਰੇ ਸਪੈਸ਼ਲ ਬ੍ਰਾਂਚ ਵੱਲੋਂ ਜਲੰਧਰ ਦੇ ਹਾਤੀ ਦੀ ਪੁਲਿਸ ਵੱਲੋਂ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ ਸੀ ਜਿਹਦੇ ਵਿੱਚ ਏਐਸ ਸਾਡੇ ਸਬ ਇੰਸਪੈਕਟਰ ਅਮਨਦੀਪ ਵਰਮਾ ਏਐਸਸੀ ਪਰਮਿੰਦਰ ਤੇ ਹੋਰ ਜੀ ਪੁਲਿਸ ਪਾਰਟੀ ਦੇ ਵਿੱਚ ਜਿਹੜੇ ਕੁੱਲ 9 ਮੁਲਾਜ਼ਮ ਸੀ ਇਹਨਾਂ ਦੇ હાજર ਸੀ ਤਾਂ ਇੱਥੇ ਬੈਰੀਕੇਡਿੰਗ ਕਰਕੇ ਸਪੈਸ਼ਲ ਨਾਕਾਬੰਦੀ ਦੇ ਦੌਰਾਨ ਜਿਹੜੀ ਵਹੀਕਲਸ ਦੀ ਚੈਕਿੰਗ ਕੀਤੀ ਜਾ ਰਹੀ ਸੀ ਇੱਕ ਜਿਹੜਾ ਵਹੀਕਲ ਹੈਗਾ ਮੈਟੀਆਨਾ ਸਾਈਡ ਤੋਂ ਜਿਹੜਾ ਹੈਗਾ ਕਰੀਬ ਪੌਣੇ 6 ਵਜੇ ਦੇ ਮਾਰਨਿੰਗ ਆਉਂਦਾ ਦਿਖਾਈ ਦਿੱਤਾ ਜਿਸ ਨੂੰ ਪੁਲਿਸ ਪਾਰਟੀ ਵੱਲੋਂ ਇੱਥੇ ਰੋਕਣ ਦਾ ਇਸ਼ਾਰਾ ਕੀਤਾ ਗਿਆ ਬਟ ਉਹਨੇ ਰੁਕਣ ਦੀ ਬਜਾਏ ਪੁਲਿਸ ਪਾਰਟੀ ਦੇ ਉੱਪਰ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਇੱਕ ਪੁਲਿਸ ਜਿਹੜਾ ਬੈਰੀਕੇਡ ਪੁਲਿਸ ਵੱਲੋਂ ਲਾਇਆ ਗਿਆ ਸੀ ਉਹਦੇ ਵਿੱਚ ਗੱਡੀ ਹਿੱਟ ਕੀਤੀ ਐਂਡ ਪਲੱਸ ਇੱਕ ਜਿਹੜਾ ਮਾਈਲਸਟੋਨ ਨਾਲ ਲੱਗਿਆ ਸੀ ਉਹਦੇ ਵਿੱਚ ਉਹਦੀ ਗੱਡੀ ਹਿੱਟ ਹੋ ਜਾਂਦੀ ਹੈ ਸਸਪੈਕਟ ਦੀ ਉਹ ਗੱਡੀ ਦੇ ਵਿੱਚੋਂ ਜੰਪ ਕਰਦਾ ਬਾਹਰ ਨਿਕਲ ਕੇ ਪੁਲਿਸ ਪਾਰਟੀ ਦੇ ਉੱਪਰ ਜਿਹੜਾ ਹੈਗਾ ਮਾਰ ਦਿੰਦੀ ਨੀਤ ਨਾਲ ਫਾਇਰ ਕਰਦਾ ਤਾਂ ਜਿਹੜੀ ਪੁਲਿਸ ਪਾਰਟੀ ਵੱਲੋਂ ਉਹਨੂੰ ਵਾਰਨ ਕੀਤਾ ਗਿਆ ਸਰੈਂਡਰ ਕਰਨ ਵਾਸਤੇ ਬਟ ਉਹਦੇ ਵਿੱਚੋਂ ਆਪਣੇ ਉਹਦੇ ਵੱਲੋਂ ਸਰੈਂਡਰ ਕਰਨ ਦੀ بجائے ਇੱਕ ਪੁਲਿਸ ਪਾਰਟੀ ਦੇ ਉੱਪਰ ਦੁਬਾਰਾ ਫਿਰ ਫਾਇਰ ਜਿਹੜਾ ਉਹਦੇ ਕੋਲ ਵੈਪਨ ਸੀ ਉਹਦੇ ਨਾਲ ਕੀਤਾ ਜਾਂਦਾ ਤਾਂ ਦੋ ਜਿਹੜੇ ਹੈਗੇ ਉਹਨਾਂ ਨੇ ਵੈਪਨ ਦੇ ਆਪਣੇ ਵਿੱਚੋਂ ਫਾਇਰ ਸ਼ਾਟ ਕੀਤੇ ਜਿਹਦੇ ਪੁਲਿਸ ਪਾਰਟੀ ਵੱਲੋਂ ਆਪਣੀ ਤੇ ਆਪਣੇ ਸਾਥੀਆਂ ਦੀ ਬਚਾਅ ਕਰਨ ਦੇ ਮਕਸਦ ਨਾਲ ਜਿਹੜੇ ਹੈਗੇ ਫਾਇਰ ਕੀਤਾ ਗਿਆ ਜਿਹੜਾ ਉਹਦੀ ਖੱਬੀ ਲੱਤ ਦੇ ਵਿੱਚ ਹਿੱਟ ਹੋਇਆ ਜਿਹੜਾ ਸਸਪੈਕਟ ਹੈਗਾ ਇਹਦੇ ਵਿੱਚ ਜਿਹੜਾ ਅਸੀਂ ਇਹਨਾਂ ਨੂੰ ਮੋੜ ਲਈ ਪੁੱਛ ਕੇ ਇਸ ਦੇ ਵਿੱਚ ਆਇਆ ਕਿ ਇਹਦੇ ਦੋ ਪਿਸਟਲੇ ਤੋਂ ਰਿਕਵਰ ਹੋਏ ਨੇ 15 ਗ੍ਰਾਮ ਜਿਹੜੀ ਹੈਰੋਇਨ ਹੋਏ ਰਿਕਵਰ ਹੋਈ ਆ ਤਾਂ ਇੱਕ ਜਿਹੜੀ ਹੈਗੀ ਹੈ ਗੱਡੀ ਚੋਰੀ ਦੀ ਜਿਹੜੀ ਬਲੈਰੋ ਕੈਂਪਰ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਅੰਬਾਲੇ ਤੋਂ ਚੋਰੀ ਕੀਤੀ ਹੋਈ ਆ ਉਹ ਗੱਡੀ ਜਿਹੜੀ ਤੁਸੀਂ ਇੱਧਰ ਦੇਖ ਰਹੇ ਹੋ ਰਿਕਵਰ ਹੋਈ ਆ ਤਾਂ ਪਲਾਸ ਜਿਹੜਾ ਇੰਜਰਡ ਹੈਗਾ ਇਹਨੂੰ ਇੱਥੇ ਸਿਵਲ ਹਸਪੀਟਲ ਅਸੀਂ ਸ਼ਿਫਟ ਕੀਤਾ ਅਗੇ ਨੂੰ ਜਿਹੜਾ ਹੈਗਾ ਜਲੰਧਾ ਰੈਫਰ ਕੀਤਾ ਜਾ ਰਿਹਾ ਤਾਂ ਸਰ ਇੱਕ ਇਸ ਜਗ੍ਹਾ ਤੇ ਆਇਆ ਕਿ ਕਰਨਾ ਨੇ ਸਵੇਰੇ ਇਸ ਜਗ੍ਹਾ ਤੇ ਉੱਤੇ ਸਸਪੈਕਟ ਕਿਸ ਮਕਸਦ ਨਾਲ ਆਇਆ ਹੁਣ ਜਿਹੜੀ ਹੈਗੀ ਆ ਉਹਦੀ ਪੁਲਿਸ ਰਿਮਾਂਡ ਲਿਆ ਜਾਏਗਾ ਜਦੋਂ ਡਿਸਚਾਰਜ ਹੁੰਦਾ ਉਹਦੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਏਗੀ ਜਿਹੜੀ ਗੈਂਗਰਾਂ ਜਿਹੜੇ ਆਏ ਇਹਦੇ ਕਿੰਨੇ ਕੁ ਮਾਮਲੇ ਦਰਜ ਇਹਦੇ ਕਰੀਬ ਜਿਹੜੇ ਪੁਰਾਣੇ ਮੁਕਾਦਮੇ ਅਸੀਂ ਚੈੱਕ ਕੀਤੇ ਆ ਸਾਡੇ ਸਿਸਟਮ ਦੇ ਵਿੱਚ ਉਹਦੇ ਵਿੱਚ 19 ਮੁਕਦਮੇ ਇਹਦੇ ਤੇ ਦਰਜ ਹੋਣੇ ਪਏ ਗਏ ਨੇ ਤਾਂ ਮੋਸਟਲੀ ਇਹਦੇ ਵਿੱਚ ਲੁੱਟਾਂ ਖੋਹਾਂ ਦੇ ਚੋਰੀ ਦੇ ਗੱਡੀਆਂ ਚੋਰੀ ਦੇ ਆਮ ਜੈਕਟ ਦੇ ਅਸਲ ਐਕਟ ਦੇ ਐਨਡੀਪੀਐਸ ਇਹ ਸਾਰੇ ਜਿਹੜੇ ਮੁਕਦਮੇ 363 ਸ਼ਾਰਟ ਦਾ ਇੱਕ ਗੈਂਗ ਦੇ ਮੈਂਬਰ ਹੋਣ ਦਾ ਕੋਈ ਵੱਡੀ ਵਾਰਦਾਤ ਜਿਵੇਂ ਡਾਕਾ ਮਾਰਨ ਦੀ ਤਿਆਰੀ ਕਰਦੇ ਦਾ ਪ੍ਰੈਪਰੇਸ਼ਨ ਕੋਈ ਕਰਦੇ ਆ ਉਹਦਾ 399 402 ਦਾ ਉਹ ਦੋ ਮਗਰਮੇਤੇ ਇਸ ਤਰ੍ਹਾਂ ਸਾਰੇ ਹੀ ਨਹੀਂ ਹੀਨਿਸ ਕੇਸਿਸ ਜਿਹੜੇ ਰਜਿਸਟਰ ਹੋ ਰਹੇ ਭਾਈ ਇਸ ਜਗ੍ਹਾ ਤੇ ਨੇ ਸਪਲਾਈ ਕਰਨੀ ਸੀ ਜਾਂ ਇੱਥੇ ਵੱਡੀ ਵਾਰਦਾਤ ਇਹ ਅੱਗੇ ਕਿੱਥੇ ਜਾ ਰਿਹਾ ਸੀ ਉਹ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਦੋਂ ਇਹਦਾ ਰਿਮਾਂਡ ਤੇ ਲੈ ਕੇ ਪੁਲਿਸ ਕਸਟਡੀ ਦੇ ਵਿੱਚ ਇਹਦੀ ਪੁਛਕਿਛ ਕੀਤੀ ਜਾਏਗੀ ਫਿਰ ਜਿਹੜੀਆਂ ਇਨਫੋਰਮੇਸ਼ਨਸ ਕੋਈ ਤੁਹਾਡੇ ਅਪਡੇਟ ਕੀਤੇ ਜਾ ਰਹੇ ਰਿਕਵਰੀ ਇੱਕ ਇੱਕ ਦੱਸੋ ਰਿਕਵਰੀ ਦੋ ਪਿਸਟਲ ਹੈਗੇ ਦੋ ਜਿਹੜੇ ਹੈਗੇ ਚਾਰ ਲਾਈਵ ਕਾਟਿਜ ਹੈਗੇ ਐਂਡ ਪਲੱਸ ਦੋ ਐਮਪਟੀ ਸ਼ੈਲ ਜਿਹੜੇ ਨੇ ਪੁਲਿਸ ਪਾਰਟੀ ਦੇ ਫਾਇਰ ਕੀਤਾ ਉਹ ਹੈਗੇ ਜਿਹੜੇ ਦੋ ਪਿਸਟਲ ਹੈਗੇ ਬੱਤੀਪੁਰ ਦੇ ਪਿਸਟਲ 7.65 ਐਮ ਐ ਇਹ ਦੋ ਪਿਸਟਲ ਹੈਗੀਆਂ 15 ਗ੍ਰਾਮ ਹੈਰਵਨ ਹੈਗੀ ਇੱਕ ਜਿਹੜੀ ਗੱਡੀ ਬਲੈਰੋ ਕਹ ਹੈ ਜਿਹੜੀ ਪਿਕਅਪ ਗੱਡੀ ਹੈਗੀ ਆ ਉਹ ਚੋਰੀ ਦੀ ਗੱਡੀ ਹੈ ਤੁਮ ਮਲਾਜਮ ਦਾ ਨਹੀਂ ਕਹਿ ਰਹੇ ਨਹੀਂ ਮਲਾਜਮ ਇੰਜਰਡ ਨਹੀਂ ਹੈਗਾ ਇਹ ਜਿਹੜਾ ਹੈਗਾ ਤੁਸੀਂ ਦੇਖਿਆ ਕਿ ਗੱਡੀ ਕਿਸ ਤਰੀਕੇ ਨਾਲ ਇਹਨੇ ਹਿੱਟ ਕੀਤੀ ਆ ਕਿਸ ਤਰੀਕੇ ਨਾਲ ਮਲਾਜਮਾਂ ਦਾ ਕਿ ਟ੍ਰੇਨਿੰਗ ਹੁੰਦੀ ਆ ਪ੍ਰੋਫੈਸ਼ਨਲ ਹੁੰਦੇ ਨੇ ਉਹਨਾਂ ਨੇ ਵਾਰਨਿੰਗ ਕੀਤਾ ਵਾਟ ਇਹਨੇ ਨਹੀਂ